ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਬਹੁਤ ਹੀ ਪਿਆਰੇ work ਵਾਲੇ ਸੂਟ ਲੈ ਕੇ ਆਏ ਹਾਂ ਜੀ। ਇਹ ਮਸਲੀਨ ਦਾ ਕੱਪੜਾ ਰਹੂਗਾ ਤੇ ਇਹ ਕੱਪੜਾ ਇਹ ਬਹੁਤ ਵਧੀਆ, ਚੁਭਣ ਵਾਲਾ ਨਹੀਂ ਹੈਗਾ ਜੀ। ਕਾਟਨ ਮਸਲੀਨ ਹੈ ਇਹ, ਕੱਪੜਾ ਚੁਭਦਾ ਨਹੀਂ ਹੈਗਾ। ਇਹਦਾ work ਚੈੱਕ ਕਰੋ, ਇਹ ਸਾਰਾ ਫਰੰਟ ਹੈ, ਇਹਦਾ ਫਰੰਟ work ਰਹੂਗਾ, ਨਾਲ ਇਹਦੇ ਦੁਪੱਟਾ ਹੋਊਗਾ। ਦੁਪੱਟਾ ਵੀ work ਹੈ, work ਹੈ ਵਿੱਚ ਥੋੜ੍ਹਾ ਥੋੜ੍ਹਾ ਪੇਂਟ ਹੈ, ਲੈਸ ਪੱਟੀ ਲੱਗੀ ਹੋਈ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ, ਖੁੱਲ੍ਹਾ ਡੁੱਲਾ ਦੁਪੱਟਾ ਹੈਗਾ। ਕਲਰ ਬਹੁਤ ਪਿਆਰਾ, ਹਰਾ ਮੂੰਗੀਆ ਇਹਦਾ ਕਲਰ ਹੈਗਾ। ਇਹਦਾ ਰੇਟ ਰਹੂਗਾ ਛੇ ਸੌ ਰੁਪਇਆ। ਜੇਕਰ ਤੁਸੀਂ ਕੋਈ ਵੀ ਸੂਟ ਪਸੰਦ ਆਊਗਾ ਤਾਂ ਸਕਰੀਨ 'ਤੇ ਆਪਣਾ ਨੰਬਰ ਚੱਲ ਰਿਹਾ, ਸਾਨੂੰ WhatsApp 'ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ। ਇਹ ਆਪਣਾ ਆ ਗਿਆ ਮਹਿੰਦੀ ਕਲਰ, ਸੀ ਗ੍ਰੀਨ ਜਿਹਾ ਕਲਰ ਆ ਗਿਆ ਮਹਿੰਦੀ। ਇਹਦਾ work ਚੈੱਕ ਕਰੋ, ਕੱਪੜਾ ਇਹ ਵੀ ਮਸਲੀਨ ਹੈਗਾ, ਬਹੁਤ ਪਿਆਰਾ work ਕੀਤਾ ਹੋਇਆ। ਇਹਦਾ ਦੁਪੱਟਾ ਦੇਖੋ, ਦੁਪੱਟਾ ਸਾਰਾ work ਵਿੱਚ ਪੇਂਟ ਹੈਗਾ, ਨਾ work ਹੈ ਨਾ ਪੇਂਟ ਹੈ ਤੇ ਲੈਸ ਲੱਗੀ ਹੋਈ ਆ। ਢਾਈ ਮੀਟਰ ਦੀ ਕੱਟ ਰਹੂਗੀ, ਪੂਰਾ ਵਧੀਆ ਖੁੱਲ੍ਹਾ ਡੁੱਲਾ ਦੁਪੱਟਾ। ਇਹਦਾ ਰੇਟ ਵੀ ਰਹੂਗਾ ਛੇ ਸੌ ਰੁਪਇਆ, ਸ਼ਿਪਿੰਗ ਇਹਨਾਂ ਦੀ ਐਕਸਟਰਾ ਹੋਊਗੀ ਜੀ। ਇੱਕ ਆਪਣੇ ਕੋਲ ਇਹ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ ਇਹ ਵੀ। ਇਹਦਾ work ਜਿਵੇਂ ਆਪਾਂ ਪਹਿਲਾਂ ਸੂਟ ਦਿਖਾਇਆ ਸੀ ਉਸੇ ਤਰ੍ਹਾਂ ਹੀ ਹੈ, work ਇਹਨਾਂ ਦਾ ਸੇਮ ਹੈ। ਇਹਦਾ ਦੁਪੱਟਾ ਚੈੱਕ ਕਰੋ, ਰੇਟ ਇਹਦਾ ਵੀ ਛੇ ਸੌ ਰੁਪਏ। ਇੱਕ ਆਪਾਂ ਹੋਰ ਕਲਰ ਲੈ ਕੇ ਆਏ ਹਾਂ। ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਨੂੰ WhatsApp 'ਤੇ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਸ ਤਰ੍ਹਾਂ ਇਹਦਾ work ਚੈੱਕ ਕਰੋ ਤੇ ਕੱਪੜਾ ਬਹੁਤ ਪਿਆਰਾ ਹੈਗਾ, ਇਹ ਚੁਭਣ ਵਾਲੀ ਮਸਲੀਨ ਨਹੀਂ ਹੈਗੀ, ਕੱਪੜਾ ਮਤਲਬ ਬਹੁਤ ਸੌਫਟ ਕੱਪੜਾ ਹੈਗਾ। ਰੇਟ ਇਹਨਾਂ ਦਾ ਰਹੂਗਾ ਛੇ ਸੌ ਰੁਪਇਆ, ਚਾਰਜ ਇਹਨਾਂ ਦੇ ਐਕਸਟਰਾ ਹੋਣਗੇ ਜੀ। ਜੇ ਕਿਸੇ ਵੀ ਮੇਰੀ ਭੈਣ ਨੂੰ ਚਾਹੀਦਾ, ਸਾਨੂੰ WhatsApp 'ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਤੇ ਇਹ ਇਹਦਾ ਦੁਪੱਟਾ ਜੀ, ਬਹੁਤ ਹੀ ਪਿਆਰੇ ਕਲਰ ਨੇ, ਸਾਰੇ ਸਰਦਾਰੀ ਕਲਰ ਨੇ ਤੇ ਜਿਹੜੇ work ਹੈ ਉਹ ਵੀ ਸਰਦਾਰੀ ਹੈ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।